ਹੁਣ ਇੱਥੇ ਕਹਿ ਦਈਏ ਵੀ ਅਕਾਲੀ ਦਲ ਦਾ ਕੈਂਡੀਡੇਟ ਆਮ ਆਦਮੀ ਪਾਰਟੀ ਨਾਲ ਹੋ ਗਿਆ ਜਿੱਤ ਕੇ। ਅਗਰ ਹਰਦੀਪ ਸਿੰਘ ਡਿੰਪੀ ਢਿੱਲੋਂ ਅਕਾਲੀ ਦਲ ਤੋਂ ਚੁਣਾਵ ਲੜਦਾ ਤੇ ਆਮ ਆਦਮੀ ਪਾਰਟੀ ਅਲੱਗ ਚੁਣਾਵ ਲੜਦੀ ਤੇ ਮਨਪ੍ਰੀਤ ਬੀਜੇਪੀ ਤੋਂ ਲੜਦਾ ਤੇ ਰਾਜਾ ਵੜਿੰਗ ਕਾਂਗਰਸ ਤੋਂ ਲੜਦਾ, ਇਹਦੀ ਸਥਿਤੀਆਂ ਕੁਝ ਹੋਰ ਹੋਣੀਆਂ ਸੀ। ਤੁਸੀਂ ਆਪ ਇਹ ਗੱਲ ਸਮਝਦੇ ਹੋ ਕਿ ਫਿਰ ਸਥਿਤੀਆਂ ਪ੍ਰਸਥਿਤੀਆਂ ਹੋਰ ਹੋਣੀਆਂ ਸੀ। ਇਸੇ ਕਰਕੇ ਤਾਂ ਮੈਂ ਵਾਰ-ਵਾਰ ਇਹ ਗੱਲ ਕਹਿੰਦਾ ਸੀ, ਸੁਖਬੀਰ ਬਾਦਲ ਖੁਦ ਚੁਣਾਵ ਲੜਨ। ਅਗਰ ਸੁਖਬੀਰ ਬਾਦਲ ਖੁਦ ਚੁਣਾਵ ਲੜਦੇ ਤਾਂ ਉਹ ਆਪਣੀ ਜਿਹੜਾ ਕੇਡਰ ਦੀ ਵੋਟ ਹੈ, ਕੋਈ ਵੀਹ ਹਜ਼ਾਰ, ਪੰਦਰਾਂ ਹਜ਼ਾਰ, ਪੱਚੀ ਹਜ਼ਾਰ, ਉਹਨੂੰ ਸਿਕਿਉਰ ਕਰਦੇ ਤਾਂ ਚੁਣਾਵ ਅਸੀਂ ਜਿੱਤਦੇ ਸੀ, ਕਿਉਂਕਿ ਅਸੀਂ ਤਾਂ ਆਪਦੇ ਟਾਰਗੇਟਡ ਵੋਟਰ ਤੇ ਖੜੇ ਹਾਂ। ਪੰਜਾਹ ਹਜ਼ਾਰ ਨਾਲ ਅਸੀਂ ਪਿਛਲੀ ਵਾਰੀ ਜਿੱਤੇ ਸੀ ਤੇ ਅੱਜ ਵੀ ਕਾਂਗਰਸ ਪਾਰਟੀ ਨੂੰ ਪੰਜਾਹ ਹਜ਼ਾਰ ਵੋਟ ਪਈ ਹੈ। ਅਸੀਂ ਤਾਂ ਪਾਰਲੀਮੈਂਟ ਤੋਂ ਵੀਹ ਹਜ਼ਾਰ ਤੋਂ ਚੱਕ ਕੇ ਪੰਜਾਹ ਹਜ਼ਾਰ ਤੇ ਆਏ। ਸੋ ਮੈਂ ਇਹੀ ਕਹਿ ਰਿਹਾ ਤੁਹਾਨੂੰ ਕਿ ਉਹ ਜਿਹੜੀ ਮਰਜ ਹੋਈ, ਕਿਉਂਕਿ ਅਕਾਲੀ ਦਲ ਦਾ ਪੰਦਰਾਂ ਸਾਲ ਲੀਡਰ ਇੱਥੇ ਰਿਹਾ ਹਰਦੀਪ ਸਿੰਘ ਡਿੰਪੀ ਢਿੱਲੋਂ, ਉਹ ਸਾਰੇ ਦੇ ਸਾਰੇ ਲੋਕ ਕਨੈਕਟਡ ਸੀਗੇ ਹਰਦੀਪ ਸਿੰਘ ਡਿੰਪੀ ਢਿੱਲੋਂ ਨਾਲ। ਵੱਡੇ ਬਾਦਲ ਸਾਹਿਬ ਨਾਲ ਜਿਹੜੇ ਕਨੈਕਟਡ ਲੋਕ ਸੀ, ਉਹਨਾਂ ਦੀ ਵਿਚਾਰਿਆਂ ਦੀ ਮੌਤ ਹੋ ਗਈ। ਸੁਖਬੀਰ ਸਿੰਘ ਬਾਦਲ ਉਸ ਕੇਡਰ ਨਾਲ ਕਨੈਕਟਡ ਨਹੀਂ ਸੀ, ਇਸ ਕਰਕੇ ਉਹ ਸਾਰੇ ਦੀ ਸਾਰੀ ਵੋਟ ਕਨਵਰਟ ਆਮ ਆਦਮੀ ਪਾਰਟੀ ਨੂੰ ਹੋਈ।
ਗਿੱਦੜਬਾਹਾ ਦੀ ਸ਼ਹਿਰੀ ਵੋਟ ਉਹ ਨਾ ਤਾਂ ਭਾਜਪਾ ਨੂੰ ਪਈ, ਨਾ ਕਾਂਗਰਸ ਨੂੰ ਪਈ, ਉਹਦਾ ਕੀ ਕਾਰਨ ਹੋ ਸਕਦਾ?
ਨਹੀਂ, ਸਾਨੂੰ ਬਹੁਤ ਲੋਕਾਂ ਨੇ ਵੋਟ ਪਾਈ, ਪਚੱਤਰ ਸਤੱਤਰ ਸੌ ਮੇਰਾ ਖਿਆਲ ਸਾਨੂੰ ਲੋਕਾਂ ਨੇ ਵੋਟ ਪਾਈ ਔਰ ਹੈ ਦਸ ਹਜ਼ਾਰ ਵੋਟ, ਮੈਨੂੰ ਪਤਾ ਨਹੀਂ, ਸੌਰੀ, ਦਸ ਹਜ਼ਾਰ, ਅਠਾਈ ਹਜ਼ਾਰ ਚੋਂ ਤੁਸੀਂ
ਕਿਉਂਕਿ ਆਪ ਦੀ ਲੀਡ ਕਿਸੇ ਬੂਥ ਚੋਂ ਨਹੀਂ ਘਟੀ।
ਬਿਲਕੁਲ ਤੁਹਾਡੀ ਗੱਲ ਠੀਕ ਹੋ ਸਕਦੀ ਹੈ, ਲੇਕਿਨ ਸਾਢੇ ਅਠਾਈ ਹਜ਼ਾਰ ਵੋਟ ਚੋਂ ਸਾਨੂੰ ਦਸ ਹਜ਼ਾਰ ਵੋਟ ਪਈ। ਸੋ ਮੈਂ ਇਹ ਦੱਸਿਆ ਕਿ ਇਹ ਟ੍ਰੈਂਡ ਸੀਗਾ। ਪਿਛਲੀ ਵਾਰੀ ਆਮ ਆਦਮੀ ਪਾਰਟੀ ਨੂੰ ਉਹ ਦੋਵੇਂ ਮਰਜ ਹੋ ਗਈਆਂ ਨਾ ਜੀ, ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੀ ਵੋਟ ਮਰਜ ਹੋ ਗਈ। ਪਿਛਲੀ ਵਾਰੀ ਮੇਰਾ ਖਿਆਲ ਛੇ ਹਜ਼ਾਰ ਦੇ ਕਰੀਬ ਆਮ ਆਦਮੀ ਪਾਰਟੀ ਸ਼ਹਿਰ ਚ ਵੋਟ ਲੈ ਗਈ ਸੀ। ਅਗਰ ਤੁਸੀਂ ਉਹ ਸਿੱਧੀ ਡਿੰਪੀ ਢਿੱਲੋਂ ਨਾਲ ਮਰਜ ਕਰ ਲਓ ਤਾਂ ਨੈਚੁਰਲੀ ਉਹ ਗੇਨਰ ਹੋ ਗਿਆ। ਸਾਡੀ ਇਹੀ ਤਾਂ ਪਿੰਡਾਂ 'ਚ ਸਥਿਤੀ ਹੋਈ। ਪਿੰਡਾਂ 'ਚ ਦੋਦੇ ਦੀ ਗੱਲ ਆਈਏ ਤਾਂ ਸਤਾਈ ਅਠਾਈ ਸੌ ਵੋਟ ਪਿਛਲੀ ਵਾਰੀ ਆਮ ਆਦਮੀ ਪਾਰਟੀ ਲੀਡ ਕੀਤਾ ਸੀ ਦੋਦੇ 'ਚ, ਹੁਣ ਉਹ ਉੱਥੇ ਰਹਿ ਗਈ ਛੇ ਸੱਤ ਸੌ ਤੇ ਬੀਜੇਪੀ। ਤੇ ਉਹ ਜਿਹੜਾ ਦੋ ਹਜ਼ਾਰ ਵੋਟ ਹੈ, ਉਹ ਸਿੱਧਾ ਦੋ ਹਜ਼ਾਰ ਵੋਟ ਜਾ ਕੇ ਖੇਮੇ 'ਚ ਡਿੱਗਿਆ। ਹਾਂਜੀ, ਅਸੀਂ ਤਾਂ ਗੇਨ ਕੀਤੇ ਜੀ ਚਾਰ ਹਜ਼ਾਰ ਵੋਟ, ਕਿਉਂਕਿ ਛਿਆਸੀ ਪਰਸੈਂਟ ਤੇ ਅਸੀਂ ਪੰਜਾਹ ਹਜ਼ਾਰ ਵੋਟ ਲਈ ਸੀ, ਹੁਣ ਅੱਸੀ ਪਰਸੈਂਟ ਤੇ ਅਸੀਂ ਪੰਜਾਹ ਵੋਟ ਲਈ। ਸੋ ਇਹਦਾ ਮਤਲਬ ਅਸੀਂ ਤਿੰਨ ਚਾਰ ਹਜ਼ਾਰ ਵੋਟ ਦੇ ਗੇਨਰ ਰਹੇ ਹਾਂ। ਸਾਡਾ ਕੇਡਰ ਨਹੀਂ ਟੁੱਟਿਆ, ਸਾਡੀ ਵੋਟ ਨਹੀਂ ਟੁੱਟੀ, ਦੂਜੇ ਜਾਣੇ ਆਪਸ ਵਿੱਚ ਮਰਜ ਹੋ ਗਏ, ਇਸ ਕਰਕੇ ਸਾਨੂੰ ਇਹ ਹਾਰ ਦਾ ਸਾਹਮਣਾ ਕਰਨਾ।
ਕੀ ਸ਼੍ਰੋਮਣੀ ਅਕਾਲੀ ਦਲ ਦਾ ਇਲੈਕਸ਼ਨ ਨਾ ਲੜਨਾ ਕਾਂਗਰਸ ਲਈ ਹਾਨੀਕਾਰਕ ਰਿਹਾ?
ਹੰਡਰਡ ਪਰਸੈਂਟ ਜੇ ਤੁਸੀਂ ਇਹ ਲਾਓਗੇ ਕਿ ਉਹ ਤਾਂ ਖਤਮ ਹੋਏ ਹੋਏ, ਉਹਨਾਂ ਦੇ ਕਰਕੇ ਸਾਨੂੰ ਨੁਕਸਾਨ ਹੋਇਆ। ਜੇ ਉਹਨਾਂ ਦਾ ਕੈਂਡੀਡੇਟ ਖੜਾ ਹੁੰਦਾ ਜਿਹੜੀ ਉਹਨਾਂ ਦੀ ਸਟ੍ਰੈਟਜੀ ਸੀਗੀ, ਉਹਨਾਂ ਦੀ ਸਟ੍ਰੈਟਜੀ ਸੀ ਕਿ ਮਨਪ੍ਰੀਤ ਬਾਦਲ ਨੂੰ ਅਸੀਂ ਵੋਟ ਡਾਈਵਰਟ ਕਰਾਂਗੇ, ਕਨਵਰਟ ਕਰਾਵਾਂਗੇ ਗਿੱਦੜਬਾਹਾ। ਹਾਲਾਂਕਿ ਉਹਨਾਂ ਨੇ ਹਰ ਕੋਸ਼ਿਸ਼ ਕੀਤੀ ਪਰ ਉਹ ਨਹੀਂ ਹੋ ਸਕੀ, because ਜਿਹੜਾ ਮਨਪ੍ਰੀਤ ਬਾਦਲ ਸੀਗੇ ਉਹ ਉਹ ਮੇਰਾ ਖਿਆਲ ਮੋਸਟ ਹੇਟਰਡ ਜਿਹੜਾ ਪੋਲੀਟੀਸ਼ੀਅਨ ਹੈ ਪੰਜਾਬ ਦਾ ਉਹ ਹੈ, ਤੇ ਖਾਸ ਕਰਕੇ ਗਿੱਦੜਬਾਹਾ 'ਚ, ਕਿਉਂਕਿ ਗਿੱਦੜਬਾਹਾ 'ਚ ਜਿਸ ਪ੍ਰਕਾਰ ਦੀਆਂ ਜ਼ਿਆਦਤੀਆਂ ਹੋਈਆਂ ਉਹ ਉਹ ਕਨਵਰਟ ਨਹੀਂ ਹੋ ਸਕੀ। ਉਹ ਜੇ ਉੱਥੇ ਅਕਾਲੀ ਦਲ ਦਾ ਕੈਂਡੀਡੇਟ ਹੁੰਦਾ ਤਾਂ ਉਹ ਫਿਰ ਅਕਾਲੀ ਦਲ ਨੂੰ ਚੋਣ ਨਿਸ਼ਾਨ ਤੱਕੜੀ ਨੂੰ ਵੋਟ ਪੈਣੀ ਸੀ।
ਤੁਹਾਨੂੰ ਇਹ ਵੀ ਲੱਗਦਾ ਹੈ ਕਿ ਲਾਸਟ ਤਿੰਨ ਦੇ ਜਿਹੜਾ ਰਿਹਾ ਗਿੱਦੜਬਾਹਾ ਦਾ ਹਾਲ, ਕਿ ਬੀਜੇਪੀ ਇੱਕ ਤਰ੍ਹਾਂ ਦਾ ਸਰੈਂਡਰ ਹੀ ਕਰ ਗਈ ਤਿੰਨ ਦਿਨ, ਇਹ ਸਭ ਕੁਝ ਸੋਸ਼ਲ ਮੀਡੀਆ ਮੀਡੀਆ ਤੇ ਵਾਇਰਲ ਹੋਇਆ।
ਇਹ ਦੇਖੋ, ਉਹਨਾਂ ਦੇ ਸਰੈਂਡਰ ਕਰਨ ਦਾ ਵੀ ਜਿਹੜਾ ਸੀਗਾ, ਮਤਲਬ ਕਿ ਸਰੈਂਡਰ ਕਹਿਣ ਤੋਂ ਭਾਵ ਵੀ ਉਹਨਾਂ ਦਾ ਇਲੈਕਸ਼ਨ ਸਲੋ ਡਾਊਨ ਹੋ ਗਿਆ। ਅਨਦਰ ਵੱਡਾ ਰੀਜ਼ਨ ਇਹ ਵੀ ਰਿਹਾ ਕਿ ਜਿਹੜਾ ਅੱਠ ਦਿਨ ਇਲੈਕਸ਼ਨ ਜਿਹੜਾ ਵੱਧ ਗਿਆ ਅੱਗੇ, ਉਹ ਮੇਰਾ ਖਿਆਲ ਉਹ ਸਾਡੇ ਵਾਸਤੇ ਬੜਾ ਖਤਰਨਾਕ ਸਾਬਤ ਹੋਇਆ। ਉਹਦਾ ਕਾਰਨ ਇਹ ਹੈ ਕਿ ਸਰਕਾਰ ਦੇ ਹੋਰ ਪੱਬ ਲੱਗ ਜਾਂਦੇ ਆ, ਸਰਕਾਰ ਹੋਰ ਫ੍ਰੀ ਹੋ ਜਾਂਦੀ ਹੈ, ਸਰਕਾਰ ਹੋਰ ਮਨੀ ਤੇ ਮਸਲ ਪਾਵਰ ਨਾਲ ਬਾਜ਼ਾਰ ਦੇ ਵਿੱਚ ਆਈ। ਉਹ ਜਿਹੜਾ ਇਲੈਕਸ਼ਨ ਕਮਿਸ਼ਨ ਦੇ ਸੱਤ ਦਿਨ ਅੱਠ ਦਿਨ ਵਧਾਏ, ਪਿਛਲੀ ਵਾਰੀ ਵੀ ਜਿਹੜੇ ਛੇ ਦਿਨ ਵਧੇ ਸੀ ਜਦੋਂ ਜਨਰਲ ਇਲੈਕਸ਼ਨ ਸੀ, ਉਹਦੇ ਵਿੱਚ ਕਾਂਗਰਸ ਪਾਰਟੀ ਦਾ ਕਾਫੀ ਵੱਡਾ ਨੁਕਸਾਨ ਹੋਇਆ ਸੀ। ਇਹ ਹੁਣ ਜਿਹੜੇ ਸੱਤ ਦਿਨ ਅੱਠ ਦਿਨ ਵਧੇ, ਹਾਲਾਂਕਿ ਇਹ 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 ਕਿਉਂ ਵਧਾਏ ਗਏ, ਕਿਵੇਂ ਵਧੇ, ਇਹ ਪਤਾ ਨਹੀਂ। ਇਲੈਕਸ਼ਨ ਕਮਿਸ਼ਨ, ਐਵੇਂ ਤਾਂ ਬਾਜਵਾ ਸਾਹਿਬ ਨੇ ਵੀ ਚਿੱਠੀ ਲਿਖੀ ਸੀ ਇਹਦੇ ਬਾਰੇ, ਜਿਹੜੀ ਕਿ ਮੇਰੇ ਖਿਆਲ ਸਾਡੇ ਨਾਲ ਇਸ ਬਾਰੇ ਕੋਈ ਸਲਾਹ ਨਹੀਂ ਹੋਈ, ਲੇਕਿਨ ਅੱਠ ਦਿਨ ਉਹ ਇਲੈਕਸ਼ਨ ਵਧਣ ਦੇ ਨਾਲ ਕਾਫੀ ਜਿਹੜਾ ਹੈ ਸਾਡਾ ਨੁਕਸਾਨ ਹੋਇਆ।
ਲੇਕਿਨ ਵੜਿੰਗ ਸਾਹਿਬ, ਤੁਹਾਨੂੰ ਨਹੀਂ ਲੱਗਦਾ ਅਖੀਰਲੇ ਦਿਨਾਂ ਦੇ ਵਿੱਚ ਜਿਸ ਢੰਗ ਦੀ ਬਿਆਨਬਾਜ਼ੀ ਔਰ ਉਸ ਬਿਆਨਬਾਜ਼ੀ ਨੂੰ ਬਾਅਦ ਦੇ ਵਿੱਚ ਮਸਲਾ ਬਣਾਇਆ ਗਿਆ, ਉਹ ਵੀ ਇੱਕ ਨੈਗੇਟਿਵ ਫੈਕਟਰ ਦੇ ਤੌਰ ਤੇ ਆਇਆ? ਚੰਨੀ ਸਾਹਿਬ ਦਾ ਜਿਹੜਾ ਮਸਲਾ ਸੀ,
ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ
ਨਹੀਂ,
ਉਸ ਨੂੰ ਜਿਸ
ਵੱਲੋਂ।
I I I I don't think so.
ਢੰਗ ਦੇ ਨਾਲ introduce ਕੀਤਾ ਗਿਆ।
People are very intelligent. ਉਹ ਇਸ਼ੂ ਦੀ ਥੋੜਾ ਮੋਟਾ ਜ਼ਰੂਰ ਇਸ ਗੱਲ ਨੂੰ ਰੇਜ਼ ਹੋਇਆ, ਉਹਨਾਂ ਨੇ ਪਬਲਿਕ ਚ ਲੈ ਕੇ ਗਏ, ਲੇਕਿਨ ਮੈਨੂੰ ਨਹੀਂ ਲੱਗਦਾ ਕੋਈ ਚੰਨੀ ਸਾਹਿਬ ਦੇ ਬਿਆਨ ਨੇ ਸਾਨੂੰ ਕਿਸੇ ਪ੍ਰਕਾਰ ਦਾ ਕੋਈ ਡੈਮੇਜ ਪਹੁੰਚਾਇਆ ਹੋਵੇ। ਕਈ ਵਾਰੀ ਸੁਭਾਵਿਕ ਹੁੰਦੀ ਹੈ ਗੱਲ, ਆਪਾਂ ਵੈਸੇ ਕਹਿ ਦਿੰਦੇ ਆ, ਮੂੰਹ ਚੋਂ ਨਿਕਲ ਜਾਂਦੀ ਹੈ। That was not a issue. I don't think so ਕਿ ਅਹ, ਮੈਂ ਕਹਾਂ ਵੀ ਉਹ ਚੰਨੀ ਸਾਹਿਬ ਦਾ ਬਿਆਨ ਸੀਗਾ। ਉਹਨੂੰ ਇਸ਼ੂ ਜ਼ਰੂਰ ਬਣਾਇਆ ਗਿਆ, ਲੇਕਿਨ ਉਸ ਬਿਆਨ ਕਰਕੇ ਨਾ ਹੀ ਕੋਈ ਇਸ ਤਰ੍ਹਾਂ ਦੀ ਉਹ ਗੱਲ ਕਹੀ ਗਈ ਸੀ। ਉਹ ਤਾਂ ਇੱਕ ਬੰਦਾ ਗੱਲ ਕਹਿੰਦਾ ਕਹਿੰਦਾ, ਆਪਣੇ ਬੜੇ ਪੁਰਾਣੇ ਜਿਹੜੇ ਪਿੰਡਾਂ ਦੇ ਬਜ਼ੁਰਗ ਹੈ, ਉਹ ਇਸ ਤਰ੍ਹਾਂ ਦੇ ਸ਼ਬਦ ਆਪਾਂ ਆਪਾਂ ਯੂਜ਼ ਕਰਦੇ ਹਾਂ। ਆਪਣੀ ਨਵੀਂ ਪੀੜ੍ਹੀ ਨਹੀਂ ਕਰਦੀ, ਪਰ ਪੁਰਾਣੇ ਬੰਦੇ ਸਾਰੇ ਇਹੋ ਜਿਹੇ ਨਾਂ ਲੈ ਲੈਂਦੇ ਆ।
ਅਗਲੀ ਰਣਨੀਤੀ ਕੀ ਹੁਣ ਤੁਸੀਂ?
ਅਕਾਲੀ ਦਲ ਦਾ ਵੋਟ ਬੈਂਕ ਜਿਹੜਾ ਹੈ, ਉਹ ਆਮ ਆਦਮੀ ਪਾਰਟੀ ਨੂੰ ਜਿਸ ਢੰਗ ਦੇ ਰੁਝਾਨ ਆਏ, ਜਿਸ ਢੰਗ ਦੇ ਨਤੀਜੇ ਆਏ, ਸਿੱਧਾ ਆਮ ਆਦਮੀ ਪਾਰਟੀ ਨੂੰ ਡਾਈਵਰਟ ਹੁੰਦਾ ਨਜ਼ਰ ਆਇਆ ਬਨਿਸਬਤ ਬੀਜੇਪੀ ਦੇ। ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ? ਕਿਉਂਕਿ
ਦੇਖੋ ਹੁਣ ਜਿੱਥੇ ਦੇਖੋ ਜਿੱਥੇ ਕਾਂਗਰਸ ਦਾ ਤੇ ਅਕਾਲੀਆਂ ਦਾ ਸਿੱਧਾ ਸਿੱਧਾ ਕੰਟੈਸਟ ਆਪਸ ਵਿੱਚ ਰਿਹਾ ਹੈ, ਉੱਥੇ ਜਿੱਥੇ ਅਕਾਲੀ ਦਲ ਨਹੀਂ ਲੜਿਆ, ਉਹਨਾਂ ਨੇ ਸਾਡੇ ਨਾਲ ਤਾਂ ਆਉਣਾ ਨਹੀਂ ਸੀ, because ਦੋ ਗਰੁੱਪ ਹੈਗੇ ਆ ਪਿੰਡ ਦੇ ਵਿੱਚ, ਇੱਕ ਕਾਂਗਰਸੀ ਸੀ, ਇੱਕ ਅਕਾਲੀ ਦਲ ਦਾ ਸੀ। ਉਹਨਾਂ ਨੇ ਬਿਹਤਰ ਸਮਝਿਆ ਕਿ ਤੀਜੇ ਨਾਲ ਜਾਣਾ ਜਾਈਏ ਤਾਂ ਜੋ ਇਹਨੂੰ ਹਰਾ ਲਈਏ, ਨਹੀਂ ਤਾਂ ਇਹ ਜਿੱਤੇਗਾ ਤਾਂ ਸਾਡਾ ਨੁਕਸਾਨ ਹੋਏਗਾ। Same it happen with Dera Baba Nanak.
ਡੇਰਾ ਬਾਬਾ ਨਾਨਕ ਚ ਵੀ ਜਿਹੜੇ ਤੁਸੀਂ ਪੁੱਛੋਗੇ ਸੁੱਚਾ ਸਿੰਘ ਲੰਗਾਹ ਐਂਡ ਪਾਰਟੀ, ਉਹਨਾਂ ਨੇ ਸਾਰੀ ਵੋਟ ਡਾਈਵਰਟ ਕੀਤੀ ਟੂ ਆਮ ਆਦਮੀ ਪਾਰਟੀ, ਕਿਉਂਕਿ ਉਹ ਸਿੱਧਾ ਪਹਿਲਾਂ ਲੜਾਈ ਸੀ ਉਹਨਾਂ ਦੀ। ਇੱਥੇ ਵੀ ਇੱਥੇ ਸਾਡਾ ਕੈਂਡੀਡੇਟ ਹੀ ਉਧਰ ਚਲਾ ਗਿਆ, ਤਾਂ ਬਟ ਨੈਚੁਰਲ ਹੈ, ਉਹ ਸਾਰੀ ਦੀ ਸਾਰੀ ਵੋਟ ਜਿਹੜੀ ਹੈ ਉਹ ਆਟੋਮੈਟਿਕਲੀ ਡਾਈਵਰਟ ਹੋ ਗਈ। ਮੈਂ ਤਾਂ ਤੁਹਾਨੂੰ ਕਹਿ ਰਿਹਾ ਕਿ ਅੱਸੀ ਪਰਸੈਂਟ ਤੇ ਅਸੀਂ ਆਪਦਾ ਵੋਟ ਸਿਕਿਉਰ ਕਰ ਲਿਆ। ਛਿਆਸੀ ਪਰਸੈਂਟ ਜਦੋਂ ਸੀ ਓਨਾ ਵੋਟ ਸਾਨੂੰ ਪਿਆ ਸੀ, ਲੇਕਿਨ ਹੁਣ ਅੱਸੀ ਪਰਸੈਂਟ ਤੇ ਅਸੀਂ ਆਪਦਾ ਓਨਾ ਵੋਟ ਲੈ ਕੇ ਗਏ ਹਾਂ। ਸੋ ਮੇਰੇ ਜਿਹੜੇ ਸਪੋਰਟਰ ਹੈ, ਮੇਰੇ ਜਿਹੜੇ ਬੰਦੇ ਹੈ, ਉਹ ਤਾਂ ਸਾਡੇ ਨਾਲੋਂ ਇੱਕ ਵੀ ਨਹੀਂ ਟੁੱਟਿਆ, ਸਾਨੂੰ ਉਲਟਾ ਆਏ ਹੈ। ਜੇ ਛਿਆਸੀ ਪਰਸੈਂਟ ਹੁੰਦਾ ਤਾਂ ਤਿੰਨ ਹਜ਼ਾਰ ਹੋਰ ਵੋਟ ਵੱਧਦੇ ਅਸੀਂ।
ਤੁਸੀਂ ਸੈਮੀਫਾਈਨਲ ਕਹਿ ਕੇ ਚੱਲਦੇ ਰਹੇ ਹੋ ਇਹ ਸਾਰੇ ਨੂੰ, ਪਰ ਲੱਗਦਾ ਹੈਗਾ ਕਿ ਭਾਜਪਾ ਵੀ ਇਹੀ ਗੱਲ ਕਹਿੰਦੀ ਰਹੀ ਕਿ ਦੋ ਹਜ਼ਾਰ ਸਤਾਈ ਚ ਸਰਕਾਰ ਸਾਡੀ ਹੈ, ਪਰ ਪੈਰ ਫੇਰ ਨਹੀਂ ਲੱਗੇ ਹੈਗੇ ਕਿ ਕਿਵੇਂ ਵੇਖਦੇ ਉਹਨਾਂ ਦਾ?
ਸੋ ਰਿਨੀ ਜੀ, ਭਾਜਪਾ ਦੇ ਇਹ ਇਹ ਜਿਹੜਾ ਬੀਜੇਪੀ ਡੇਰਾ ਬਾਬਾ ਨਾਨਕ ਪੈਂਹਠ ਸੌ ਛਿਆਸੀ ਸੌ ਬਾਨਵੇਂ ਵੋਟਾਂ ਚੱਬੇਵਾਲ ਤੇ ਸਤਾਰਾਂ ਹਜ਼ਾਰ B J P, highest vote in Barnala and ਬਾਰਾਂ ਹਜ਼ਾਰ ਲਗਭਗ ਗਿੱਦੜਬਾਹਾ, ਇਹ ਦੱਸ ਰਿਹਾ ਵੀ ਗਿੱਦੜਬਾਹਾ ਅ, ਪੰਜਾਬ ਦੇ ਵਿੱਚ ਬੀਜੇਪੀ ਦੇ ਪੈਰ ਕਦੇ ਨਹੀਂ ਲੱਗ ਸਕਦੇ। ਇਹ ਜਿਹੜੇ ਦਿੱਗਜ ਨੇਤਾ ਲੜੇ, ਮਨਪ੍ਰੀਤ ਬਾਦਲ ਲੜਿਆ, ਟੌਪ ਆਫ the leader ਹੈ ਅੱਜ ਕੱਲ ਬੀਜੇਪੀ ਦਾ, ਸਿੱਧੀ ਪ੍ਰਾਈਮ ਮਿਨਿਸਟਰ ਤੱਕ ਗੱਲ ਹੈ। ਦੂਸਰਾ ਕੇਵਲ ਢਿੱਲੋਂ ਟੌਪ ਲੀਡਰ ਹੈ ਅਹ ਇੱਥੋਂ ਦਾ। ਤੀਜਾ ਰਵੀ ਕਰਨ ਕਾਹਲੋਂ, ਸਪੀਕਰ ਸਾਹਿਬ ਦੇ ਬੇਟੇ, ਟੌਪ ਮੋਸਟ ਲੀਡਰ ਹੈ। ਮੈਨੂੰ ਦੱਸ ਦਿਓ ਕਿ ਇਹਨਾਂ ਤਿੰਨਾਂ ਲੀਡਰਾਂ ਤੋਂ ਹੋਰ ਕੋਈ ਚੰਗੇ ਲੀਡਰ ਪੰਜਾਬ ਦੇ ਵਿੱਚ ਐਸੇ ਹੈਗੇ ਐ ਜਿਹੜੇ ਜਾ ਕੇ ਵੀ ਕਿਸੇ ਹਲਕੇ ਦੇ ਕੋਈ ਨੁਮਾਇੰਦੇ ਹੋ ਸਕਦੇ? ਕੱਦਾਵਰ ਨੇਤਾ, ਪੁਰਾਣੀਆਂ ਪੋਲੀਟੀਕਲ ਫੈਮਲੀਜ਼ ਹੈ, ਲੈਗੇਸੀ ਹੈ, ਪੈਸਾ ਹੈ, ਇਲੈਕਸ਼ਨ ਲੜਨ ਦੀ ਜਾਂਚ ਹੈ, ਹਰ ਤੌਰ ਤਰੀਕਾ ਹੈ। ਸੋ ਅਕਾਲੀ ਦਲ ਵੀ ਹੈ ਨਹੀਂ ਸੀਗਾ ਨਾਲ। ਕਈ ਥਾਵਾਂ ਤੇ ਅਕਾਲੀ ਦਲ ਨੇ ਵੀ ਅੰਦਰ ਖਾਤੇ ਕੋਸ਼ਿਸ਼ ਕੀਤੀ ਹੋਣੀ ਵੀ ਅਸੀਂ ਮਦਦ ਕਰੀਏ ਬੀਜੇਪੀ ਦੀ। ਉਹ ਇੰਟਰਨਲ ਸਮਝੌਤਾ ਤਾਂ ਹੈਗਾ ਹੀ ਸੀਗਾ, ਜਿਵੇਂ ਕਿ ਮਨਪ੍ਰੀਤ ਦੀ ਮ- ਅਹ ਮਦਦ ਕਰਨ ਦੀ ਕੋਸ਼ਿਸ਼ ਕੀਤੀ ਅਹ ਸੁਖਬੀਰ ਬਾਦਲ ਨੇ। ਉਹ ਕਿੰਨੀ ਕਰ ਸਕੇ, ਕਿੰਨੀ ਨਹੀਂ, ਉਹ ਵੱਖਰੀ ਗੱਲ ਹੈ, ਉਹ ਕਿੰਨੀ ਹੋਈ, ਲੇਕਿਨ ਕੋਸ਼ਿਸ਼ ਕੀਤੀ। ਇਹ ਵੀ ਬਰਨਾਲੇ ਚ ਹੋਈ, ਕਿਉਂਕਿ ਐਕਚੁਅਲੀ ਇਹ ਅਲਾਈਅੰਸ ਦੀ ਅਹ, ਵੱਲ ਵੱਧ ਰਿਹਾ ਕਿ ਅਸੀਂ ਅਲਾਈਅੰਸ ਕਰਾਂਗੇ, ਇਸ ਤੋਂ ਬਾਅਦ ਅਕਾਲੀ ਦਲ ਤੇ ਬੀਜੇਪੀ ਦਾ ਅਲਾਈਅੰਸ ਹੋ ਸਕਦਾ।
ਕੀ ਇੰਜ ਨਹੀਂ ਲੱਗ ਰਿਹਾ ਵੀ ਰਾਜੇ ਵੜਿੰਗ ਦੇ ਰੱਥ ਨੂੰ ਰੋਕਣ ਲਈ ਸਾਰੇ ਇੱਕ ਮਿੱਕ ਹੋ ਗਏ ਹੋਣ? ਜਿਵੇਂ ਕਿ ਅਸੀਂ ਅਕਾਲੀ ਦਲ ਦਾ ਵੇਖਿਆ, ਵਰਕਰ ਆਮ ਆਦਮੀ ਪਾਰਟੀ ਨੂੰ ਭੁਗਤਦਾ ਨਜ਼ਰ ਆਇਆ, ਉਹ ਮਨਪ੍ਰੀਤ ਨਾਲ ਨਹੀਂ ਗਿਆ, ਜਿਸ ਤਰ੍ਹਾਂ ਅੰਦਾਜ਼ਾ ਲਾਇਆ ਜਾ ਰਿਹਾ।
ਰਣਜੀਤ ਜੀ, ਰੱਥ ਤਾਂ ਜਦੋਂ ਦਾ ਮੈਂ ਪੈਦਾ ਹੋਇਆ ਉਦੋਂ ਦਾ ਮੇਰਾ ਰੋਕਣ ਦੀ ਕੋਸ਼ਿਸ਼ ਹੁੰਦੀ ਹੈ, ਪਰ ਰੱਥ ਬਾਬਾ ਨਾਨਕ ਕਈ ਵਾਰੀ ਰੁਕਣ ਨਹੀਂ ਦਿੰਦਾ। ਸੋ ਇਹ ਤਾਂ ਵਾਰ-ਵਾਰ ਕੋਸ਼ਿਸ਼ਾਂ ਹੋਈਆਂ ਉਹ ਅਹ, ਮੈਨੂੰ ਢਾਉਣ ਦੀਆਂ, ਪਰ ਰੱਬ ਹੌਲੀ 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 ਮੈਨੂੰ ਅੱਗੇ ਲੈ ਕੇ ਜਾਂਦਾ ਹੈ। ਸੋ ਪੋਲਿਟਿਕਸ ਦੇ ਵਿੱਚ ਹਾਰ ਜਿੱਤ ਬਣੀ ਆਈ ਹੈ। ਮੈਨੂੰ ਲੱਗਦਾ ਕਿ ਬੰਦਾ ਲੜਦਾ ਨਜ਼ਰ ਆਉਣਾ ਚਾਹੀਦਾ।
ਬੰਦਾ ਫਾਈਟਰ ਹੋਣਾ ਚਾਹੀਦਾ। ਹਾਰਾਂ ਜਿੱਤਾਂ ਚੱਲਦੀਆਂ ਹੁੰਦੀਆਂ, ਕਈ ਵਾਰੀ ਲੋਕ ਜਿੱਤ ਕੇ ਵੀ ਹਾਰ ਜਾਂਦੇ ਆ, ਕਈ ਵਾਰੀ ਲੋਕ ਹਾਰ ਕੇ ਵੀ ਜਿੱਤ ਜਾਂਦੇ ਆ। ਸੋ ਮੈਨੂੰ ਲੱਗਦਾ ਬਹੁਤ ਸਾਰੇ ਲੋਕ ਮੈਂ ਦੇਖਿਆ ਜਿਨ੍ਹਾਂ ਦੀ ਕ੍ਰੈਡੀਬਿਲਿਟੀ ਹੈ, ਜਿਹੜੇ ਕਦੇ ਵੀ ਚੋਣ ਨਹੀਂ ਜਿੱਤੇ ਜਾਂ ਇੱਕ ਅੱਧੀ ਵਾਰੀ ਜਿੱਤੇ ਆ, ਉਹ ਅੱਜ ਵੀ ਲੋਕਾਂ 'ਚ ਜਿੰਦਾ ਹੈ। ਕਈ ਵਾਰੀ ਮੈਂ ਦੇਖਿਆ ਕਿ ਲੋਕ ਅੱਠ ਅੱਠ ਵਾਰੀ ਜਿੱਤ ਗਏ, ਸੱਤ ਸੱਤ ਵਾਰੀ ਜਿੱਤ ਗਏ, ਪਰ ਉਹ ਕ੍ਰੈਡੀਬਿਲਿਟੀ ਲੂਜ਼ ਕਰ ਜਾਂਦੇ ਹੈ। ਅੱਠ ਵਾਰੀ ਜਿੱਤਣ ਤੋਂ ਬਾਅਦ ਵੀ ਉਹਨਾਂ ਨੂੰ ਪੰਜਾਬ 'ਚ ਕੋਈ ਨਹੀਂ ਜਾਣਦਾ। ਸੋ ਮੈਨੂੰ ਲੱਗਦਾ ਕਿ ਅਸੀਂ ਬੜੇ ਬਖੂਬੀ ਨਾਲ ਅੰਮ੍ਰਿਤਾ ਵੜਿੰਗ ਚੁਣਾਵ ਲੜੀ ਹੈ ਔਰ ਪੰਜਾਬ ਦੇ ਲੋਕਾਂ ਨੂੰ ਇੱਕ ਕਿਉਰਿਓਸਿਟੀ ਸੀਗੀ ਕਿ ਗਿੱਦੜਬਾਹਾ ਦਾ ਨਤੀਜਾ ਕੀ ਆਏਗਾ। ਜਿਸ ਤਰ੍ਹਾਂ ਨਵਾਂ ਉਮੀਦਵਾਰ ਸੀ ਸਾਡਾ, ਉਹ ਦੋਵੇਂ ਉਮੀਦਵਾਰ ਪਹਿਲਾਂ ਚਾਰ ਪੰਜ ਇਲੈਕਸ਼ਨਾਂ ਲੜ ਚੁੱਕੇ ਆ, ਦੂਜਾ ਉਮੀਦਵਾਰ ਤੀਜੀ ਇਲੈਕਸ਼ਨ ਲੜ ਰਿਹਾ ਸੀ, ਅੰਮ੍ਰਿਤਾ ਵੜਿੰਗ ਦਾ ਪਹਿਲਾ ਇਲੈਕਸ਼ਨ ਸੀ। ਉਸ ਮੁਕਾਬਲੇ ਅਸੀਂ ਆਪਦਾ ਟਾਰਗੇਟ ਅਚੀਵ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ। ਹਾਂ, ਮਨ ਨੂੰ ਇਹ ਜ਼ਰੂਰ ਹੈ ਕਿ ਅਸੀਂ ਸਾਨੂੰ ਵੀ ਗਿੱਦੜਬਾਹਾ ਦੇ ਲੋਕਾਂ ਨੇ ਬਹੁਤ ਪਿਆਰ ਦਿੱਤਾ, ਸਤਿਕਾਰ ਦਿੱਤਾ, ਇੱਥੋਂ ਤੱਕ ਪਹੁੰਚਾਉਣ ਵਾਲੇ ਗਿੱਦੜਬਾਹਾ ਦੇ ਲੋਕ ਹੈ। ਤੇ ਜੇ ਕਿਤੇ ਆਹ ਇਲੈਕਸ਼ਨ ਆਪਾਂ ਹੋਰ ਜਿੱਤਦੇ ਤਾਂ ਗਿੱਦੜਬਾਹਾ ਦੇ ਲਈ ਹੋਰ ਮਨ ਤੋੜ, ਜੀ ਤੋੜਤ ਔਰ ਜੀ ਤੋੜ ਮਿਹਨਤ ਕਰਦੇ।
ਵੜਿੰਗ ਸਾਹਿਬ, ਲੇਕਿਨ ਅਠਾਈ ਸਾਲ ਵਰਸਸ ਢਾਈ ਸਾਲ ਦਾ ਨਾਰਾ ਦੇ ਕੇ ਆਮ ਆਦਮੀ ਪਾਰਟੀ ਚੋਣ ਮੈਦਾਨ ਦੇ ਵਿੱਚ ਆਈ।
ਸਤਾਈ।
ਕਹਿੰਦੇ ਅਠਾਈ ਸਾਲਾਂ ਦੇ ਵਿੱਚ ਜਿਹੜੇ ਕੰਮ ਨਹੀਂ ਹੋਏ ਗਿੱਦੜਬਾਹਾ ਦੇ ਵਿੱਚ, ਕਹਿੰਦੇ ਉਹ ਅਸੀਂ ਢਾਈ ਸਾਲਾਂ ਦੇ ਵਿੱਚ ਕਰਾਂਗੇ। ਉਹ ਕਹਿੰਦੇ ਹਜੇ ਵੀ ਇੱਥੇ ਸੀਵਰੇਜ ਦੀ, ਪੀਣ ਵਾਲੇ ਪਾਣੀ ਦੀ, ਸੜਕਾਂ ਦੀ, ਹੋਰ ਪਤਾ ਨਹੀਂ ਕਿੰਨੀਆਂ ਕੁ ਦਿੱਕਤਾਂ ਦਾ ਲੋਕੀ ਸਾਹਮਣਾ ਕਰ ਰਹੇ ਨੇ। ਕਹਿੰਦੇ ਜਿੰਨੇ ਵੀ ਲੀਡਰ ਨੇ, ਉਹਨਾਂ ਨੇ ਅਠਾਈ ਸਾਲਾਂ ਦੇ ਵਿੱਚ ਚੋਣਾਂ ਵੇਲੇ ਤੇ ਸਾਰ ਦਿੱਤੀ, ਉਸ ਤੋਂ ਬਾਅਦ ਸਾਰ ਨਹੀਂ ਦਿੱਤੀ।
ਸੋ ਸੁਣੋ, ਤਿੰਨ ਵਾਰੀ ਐਵੇਂ ਤਾਂ ਨਹੀਂ ਜਿੱਤਿਆ, ਜੇ ਸਾਰ ਲਈ ਹੋਊਗੀ ਤਾਂ ਜਿੱਤਿਆ ਨਹੀਂ, ਜਨਤਾ ਤਾਂ ਅਗਲੇ ਵਾਰੀ ਨਹੀਂ ਜਿਤਾਉਂਦੀ। ਪਰ ਨਾਰਾ ਅਕਸਰ ਹੀ ਲੋਕ ਦਿੰਦੇ ਆ, ਇਹ ਤਾਂ ਸਮਾਂ ਦੱਸਦਾ। ਮੈਂ ਤਾਂ ਕਹਿੰਦਾ ਚੰਗਾ ਹੋਇਆ, ਕਈ ਵਾਰੀ ਚੰਗਾ ਹੁੰਦਾ ਹੈ। ਦੋ ਹਜ਼ਾਰ ਸਤਾਈ ਦੇ ਵਿੱਚ ਸ਼ਾਇਦ ਇਸ ਗੱਲ ਦੀ ਨੈਗੇਟਿਵਿਟੀ ਆਉਂਦੀ, ਹੁਣ ਦੋ ਹਜ਼ਾਰ ਚੌਵੀ ਚ ਹੈ, ਲੋਕਾਂ ਨੇ ਮੌਕਾ ਦੇਤਾ। ਬਾਰ-ਬਾਰ ਇੱਕ ਮੌਕਾ, ਇੱਕ ਮੌਕਾ, ਇੱਕ ਮੌਕਾ। ਹੁਣ ਸਰਕਾਰ ਵੀ ਹੈ, ਚੀਫ ਮਿਨਿਸਟਰ ਵੀ ਹੈ, ਐਮਐਲਏ ਵੀ ਹੈ। ਸੋ ਢਾਈ ਸਾਲਾਂ ਚ ਮੈਂ ਇਹ ਕਵਾਂਗਾ, ਜਿਹੜੇ ਗਿੱਦੜਬਾਹਾ ਚ ਰਾਜਾ ਵੜਿੰਗ ਕੰਮ ਨਹੀਂ ਕਰਾ ਸਕਿਆ, ਮੈਂ ਆਦਰਨੀय ਸਾਡੇ ਸਤਿਕਾਰਯੋਗ ਹਰਦੀਪ ਸਿੰਘ ਡਿੰਪੀ ਢਿੱਲੋਂ ਤੇ ਭਗਵੰਤ ਮਾਨ ਜੀ ਨੂੰ ਕਹੂੰਗਾ ਕਿ ਹੁਣ ਭਗਵੰਤ ਮਾਨ ਜੀ ਇੰਨੇ ਗੱਫੇ ਦੇ ਦੇਣ ਗਿੱਦੜਬਾਹਾ ਨੂੰ, ਇੰਨੇ ਗੱਫੇ ਦੇ ਦੇਣ ਤਾਂ ਜੋ ਹਮੇਸ਼ਾ ਲੋਕ ਯਾਦ ਰੱਖਣ। ਮੈਂ ਹੁਣ ਕਹਿ ਰਿਹਾ ਨਾ, ਮੈਂ ਤੁਹਾਡੇ ਰਾਹੀਂ ਮੰਗ ਕਰ ਰਿਹਾ। ਸੋ let's see ਕੀ ਹੁੰਦਾ ਆਉਣ ਵਾਲੇ ਸਮੇਂ ਦੇ ਵਿੱਚ। ਲੋਕਾਂ ਦੀਆਂ ਉਮੀਦਾਂ ਬਹੁਤ ਹੈ ਔਰ ਲੋਕਾਂ ਨੇ ਜਿਸ ਪ੍ਰਕਾਰ ਉਹਨਾਂ ਨੇ ਇਹ ਕਿਹਾ ਕਿ ਸਾਨੂੰ ਢਾਈ ਸਾਲ, ਕਿਰਪਾ ਕਰਕੇ ਢਾਈ ਸਾਲ ਇੱਕ ਵਾਰੀ ਮੌਕਾ, ਤਾਂ ਮੈਨੂੰ ਲੱਗਦਾ ਇਹ ਸਿੰਪਥੀ ਵੀ ਹੋ ਜਾਂਦੀ ਹੈ ਲੋਕਾਂ ਦੀ। ਉਹਨਾਂ ਨੇ, ਗਿੱਦੜਬਾਹਾ ਦੇ ਲੋਕ ਬਹੁਤ ਚੰਗੇ ਲੋਕ ਹੈ, ਉਹਨਾਂ ਨੇ ਇੱਕ ਮੌਕਾ ਦਿੱਤਾ ਹੈ ਔਰ ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਸਰਕਾਰ ਇਸ ਤੇ ਖਰਾ ਉਤਰਦੀ ਹੈ ਕਿ ਨਹੀਂ।